ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੇ ਮੈਂ ਜਿੰਦੀ ਮਰ ਜਾਣੀ
ਤੇ ਮੈਂ ਪ੍ਰਦੀਪ ਧੀਮਾਨ।
ਤੇ ਲੈ ਕੇ ਹਾਜ਼ਰ ਹੋ ਗਏ ਆ ਸਾਡਾ ਨਵਾਂ vlog ਤੇ ਠੰਡਾ ਪਾਣੀ।
ਠੰਡਾ ਪਾਣੀ।
ਤੇ ਪ੍ਰਦੀਪ, ਆਪਾਂ ਨੂੰ ਪਤਾ ਕਿ ਗਰਮੀਆਂ ਜਿਹੜੀਆਂ ਨਾ ਆ ਗਈਆਂ ਪੂਰੀਆਂ, ਤੇ ਅੱਜ ਮੈਂ ਕਹਿੰਦੀ ਆ ਗਰਮੀ ਦੀ ਨਾ ਪੂਰੀ ਸ਼ੁਰੂਆਤ ਹੋ ਗਈ ਆ।
ਬਿਲਕੁਲ, ਅੱਤ ਕਰਾਈ ਪਈ ਹੈ।
ਟੈਂਪਰ ਟੈਂਪਰੇਚਰ ਇੰਨੀ ਕੁ ਹੈਗੀ ਆ ਨਾ ਅਪ ਹੋਈ ਓ ਤੇ ਸੁੱਖ ਦੇ ਨਾਲ ਜਿਹੜਾ ਆਪਾਂ ਠੰਡਾ ਪਾਣੀ, ਠੰਡੇ ਸ਼ਰਬਤ ਵਾਲੀ ਮਸ਼ੀਨ ਜੀ ਆਰਡਰ ਕੀਤੀ ਤੇ ਸੁੱਖ ਨਾਲ ਅੱਜ ਡਿਲੀਵਰ ਹੋਈ ਆ।
ਜੀ, ਆ ਗਈ ਹੈ।
ਤੇ ਪ੍ਰਦੀਪ, ਮਾੜਾ ਜਿਹਾ ਦੱਸ ਆਪਣੇ ਦੋਸਤਾਂ ਨੂੰ ਕਿ ਇਸ ਡੱਬੇ ਦੇ ਵਿੱਚ ਹੈਗਾ ਕੀ ਆ।
ਮੈਨੂੰ ਵੀ ਨਹੀਂ ਪਤਾ ਕੀ ਆ।
ਤੇ ਦੋਸਤੋ, ਜਿੱਦਾਂ ਪ੍ਰਦੀਪ ਨੇ ਕਿਹਾ ਕਿ ਮੈਨੂੰ ਖੁਦ ਹੀ ਨਹੀਂ ਪਤਾ ਇਹਦੇ ਵਿੱਚ ਹੈਗਾ ਕੀ ਆ, ਸਹੀ ਗੱਲ ਆ। ਇਹ ਮੈਂ ਸਰਪ੍ਰਾਈਜ਼ ਇੱਕ ਗਿਫਟ ਜਿੱਦਾਂ ਕਹਿੰਦੇ ਆਈਟਮ ਜਿਹੜੀ ਆ ਨਾ, ਉਹ ਸਾਡੀ ਟੀਮ ਲਈ ਆਰਡਰ ਕੀਤੀ ਸੀ। ਆਪਾਂ ਸਭ ਨੂੰ ਪਤਾ ਕਿ ਗਰਮੀਆਂ ਆਉਂਦੀਆਂ ਤੇ ਫਰਿੱਜ ਦੇ ਵਿੱਚ ਇੰਨਾ ਕੁ ਕੁਛ ਆਪਾਂ ਰੱਖ ਲਈਦਾ, ਤੇ ਜਿਹੜਾ ਠੰਡਾ ਪਾਣੀ ਦੀਆਂ ਬੋਤਲਾਂ ਭਰ ਭਰ ਕੇ, ਸਪੈਸ਼ਲੀ ਜੇ ਵੱਡੀ ਸਾਰੀ ਟੀਮ ਹੁੰਦੀ ਆ ਨਾ, ਤਾਂ ਸਾਰਾ ਦਿਨ ਇੰਨਾ ਕੁ ਪਾਣੀ ਠੰਡਾ ਹਰ ਇੱਕ ਨੂੰ ਚਾਹੀਦਾ ਹੁੰਦਾ ਪੀਣ ਵਾਸਤੇ, ਤੇ ਫਰਿੱਜ ਵਿੱਚ ਇੰਨੀ ਸਪੇਸ ਨਹੀਂ ਹੁੰਦੀ। ਤੇ ਇਸ ਰੀਜ਼ਨ ਕਰਕੇ ਰੀ ਇਸ ਰੀਜ਼ਨ ਕਰਕੇ ਆਪਾਂ ਕੀਤੀ ਆ ਵਾਟਰ ਕੂਲਰ ਡਿਸਪੈਂਸਰ ਮਸ਼ੀਨ ਜਿਹੜੀ ਆ। ਤੇ ਜਿੱਦਾਂ ਪ੍ਰਦੀਪ ਨੇ ਕਿਹਾ ਕਿ ਮੈਨੂੰ ਖੁਦ ਨਹੀਂ ਪਤਾ ਕਿ ਇਹਦੇ ਵਿੱਚ ਹੈਗਾ ਕੀ ਆ। ਪ੍ਰਦੀਪ, ਹੁਣ ਆਹ ਚੱਕ ਨਾਈਫ ਤੇ ਇਹਨੂੰ ਖੋਲ ਤੇ ਵਿੱਚ ਦੇ ਦੇਖ ਵੀ ਇਹਦੇ ਵਿੱਚ ਵਿੱਚ ਹੈਗਾ ਕੀ ਆ।
ਜੀ, ਬਿਲਕੁਲ।
ਆਹ ਦੇਖ, ਤੋਂ ਪਹਿਲਾਂ ਆਹ ਸਾਈਡਾਂ ਤੇ ਨਾਈਫ ਦੂਜੇ ਪਾਸੇ ਕਰ।
ਲਓ ਜੀ ਦੋਸਤੋ, ਖੁੱਲ ਗਿਆ ਹੈ ਖਜ਼ਾਨਾ।
ਚਲੋ ਹੁਣ ਆਪਾਂ ਚੱਕਦੇ ਆ ਪਹਿਲਾਂ ਇਹ, ਤੇ ਇਹਨੂੰ ਖਜ਼ਾਨੇ ਨੂੰ ਚੱਕਣ ਵਾਸਤੇ ਦੇਖਦੇ ਆ ਪ੍ਰਦੀਪ ਕਿ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਆ। ਹੁਣ ਆਪਾਂ ਪਹਿਲਾਂ ਮੈਂ ਕਹਿੰਦੀ ਆ ਪੋਲੀਥੀਨ ਬੈਗ ਹੀ ਖੱਚ ਜ਼ਬਰਦਸਤ ਆ, ਕਿਉਂਕਿ ਇਹ ਦੋਸਤੋ ਆਰਡਰ ਜਿਹੜਾ ਹੈ ਨਾ, ਜਿੱਦਾਂ ਮੈਂ ਨੋਰਮਲੀ ਕਰਦੀ ਹੁੰਦੀ ਆ ਕਿ ਆਨਲਾਈਨ ਕੀਤਾ ਸੀ ਐਮਾਜ਼ੋਨ ਦੇ ਥਰੂ, ਤੇ ਐਮਾਜ਼ੋਨ ਦੇ ਥਰੂ ਜੋ ਵੀ ਪਾਰਸਲਸ ਆਉਂਦੇ ਆ ਨਾ, ਇਹਨਾਂ ਦੀ ਪੈਕੇਜ ਜਿਹੜੀ ਆ ਨਾ, ਪੈਕੇਜਿੰਗ ਬਹੁਤ ਹੀ ਜ਼ਬਰਦਸਤ ਹੁੰਦੀ ਆ।
ਪੈਕਿੰਗ ਪੈਕਿੰਗ ਇਹ ਬਹੁਤ ਜ਼ਬਰਦਸਤ ਕੀਤੀ ਹੋਈ ਹੈ।
ਕੱਚ ਦੇ ਗਲਾਸ ਜਿਹੜੇ ਹੈਗੇ ਆ, ਉਹ ਵੀ ਮੈਂ ਲਾਸਟ ਟਾਈਮ ਆਰਡਰ ਕੀਤੇ ਸੀ ਤੇ ਪੈਕੇਜਿੰਗ ਉਹਨਾਂ ਦੀ ਸੀ ਇੰਨੀ ਜ਼ਬਰਦਸਤ ਕਿ ਭਾਵੇਂ ਉਹ ਆਪਾਂ ਕਹਿ ਲਈਏ ਨਾ, ਉਹਨਾਂ ਨੂੰ ਚੱਕ ਚੱਕ ਕੇ ਸਿੱਟਣ ਤਾਂ ਵੀ ਨਹੀਂ ਟੁੱਟਦੇ। ਤੇ ਪ੍ਰਦੀਪ, ਹੁਣ ਇਹ ਕਰ ਹਿੰਮਤ ਕਿ ਇਹਦੇ ਆਪਾਂ ਇੱਦਾਂ ਤਾਂ ਨਹੀਂ ਮੈਨੂੰ ਲੱਗਦਾ ਚੱਕ ਹੋਣਾ, ਤਾਂ ਇਹ
ਇਹ ਮੈਨੂੰ ਮੇਰੇ ਖਿਆਲ ਨਾਲ ਆਪਾਂ ਨੂੰ ਬਾਕਸ ਹੀ ਖੋਲਣਾ ਪੈਣਾ ਇੱਕ ਵਾਰੀ।
ਥੱਲਿਓਂ ਬਾਕਸ ਖੋਲ ਕੇ ਤੇ ਉੱਪਰੋਂ ਚੱਕਣਾ ਪੈਣਾ ਆ।
ਬਿਲਕੁਲ।
ਤੇ ਦੋਸਤੋ, ਹੁਣ ਆਪਾਂ ਇਹਨੂੰ ਪਾਉਣੀ ਆ ਲੰਮਾ, ਤੇ ਹੁਣ ਜਿਹੜਾ ਦੂਜਾ ਪਾਸਾ ਜਿਹੜਾ ਹੈਗਾ ਆ, ਉਹ ਵੀ ਥੱਲਿਓਂ ਖੋਲ ਕੇ ਤੇ ਇਹਨੂੰ ਉੱਪਰੋਂ ਚੱਕ ਚੱਕਾਂਗੇ।
ਕਿਉਂਕਿ ਸਾਈਡਾਂ ਤੇ ਜਿਹੜੇ ਮੈਟਲ ਦੇ ਇਹ ਲਾਏ ਹੋਏ ਆ ਇਹਨਾਂ ਨੇ, and it's really hard to open. ਤੇ ਇਹਦਾ ਵੀ ਪ੍ਰਦੀਪ ਸੇਮ ਹੀ ਹੋਣਾ ਆ ਮਿਡਲ ਦੇ ਵਿੱਚ ਆਹ ਚੀਜ਼ ਜਿਹੜੀ ਆ, ਜਿੱਦਾਂ ਉੱਪਰੋਂ ਕੀਤਾ ਤੇ ਉਹੀ ਚੀਜ਼ ਇਹਦੇ ਮੇਰੇ ਖਿਆਲ ਇਹ ਨੀਚੋਂ।
ਇਹ ਨੀਚੇ ਲੱਗਾ ਹੋਇਆ ਜੀ ਬਾਕਸ। ਚਲੋ ਜੀ, ਖੁੱਲ ਗਿਆ।
ਠੀਕ ਹੈ, ਚਲੋ ਜੀ ਖੁੱਲ ਗਿਆ। ਤੇ ਇਹਨੂੰ ਥੱਲਿਓਂ ਵੀ ਖੋਲ
ਨੀਚੇ ਵਾਲੇ ਪਾਸੇ ਤੋਂ।
ਲਓ ਜੀ। ਮਿਹਨਤ ਜਿਹੜੀ ਕਰਨੀ ਪੈਂਦੀ ਹੈ ਨਾ ਦੋਸਤੋ, ਤੇ ਇਹ ਆ ਕਿ ਮਿਹਨਤ ਜਿਹੜੀ ਆ
ਲਓ ਜੀ, ਆਹ ਨੀਚੇ ਤੋਂ ਸੇਫਟੀ ਦਿੱਤੀ ਹੋਈ ਸੀ, ਤੁਸੀਂ ਦੇਖ ਸਕਦੇ ਹੋ ਵੀ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਸ਼ੌਕ ਨਾ ਲੱਗੇ, ਕੋਈ ਝਟਕਾ ਨਾ ਲੱਗੇ।
ਤੇ ਥੱਲੇ ਫੜ ਲਾ।
ਲਓ ਜੀ,
ਲਓ ਜੀ, ਤੇ ਜੇ ਆਪਾਂ ਦਿਖਾਲ ਦਈਏ ਇਹ ਥੱਲੇ ਵੀ, ਆਪਾਂ ਵਿਸ਼ਾਲ ਨੂੰ ਕਹਿੰਦੇ ਆ ਥੱਲਿਓਂ ਦਿਖਾਲਦੇ, ਕਿਉਂਕਿ ਇੱਥੇ ਸੈਲ ਟੇਪ ਲੱਗੀ ਆ ਤਾਂ ਨਾਂ ਜਿਹੜਾ ਹੈਗਾ ਆ ਥੱਲੇ ਦਿਖ ਨਹੀਂ ਰਿਹਾ। ਤੇ ਵੋਲਟਸ ਦੀ ਇਹ ਕੰਪਨੀ ਦਾ ਵਾਟਰ
ਡਿਸਪੈਂਸਰ।
ਡਿਸਪੈਂਸਰ ਹੈਗਾ ਆ। ਤੇ ਲਓ ਜੀ, ਵਾਹਿਗੁਰੂ ਦਾ ਨਾਮ ਲੈ ਕੇ ਤਾਂ ਅਨਪੈਕਿੰਗ ਇਹਦੀ ਹੋ ਗਈ ਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆਹ ਤਾਂ ਮੈਨੂੰ ਲੱਗਦਾ ਇਹਦਾ ਕਵਰ ਆ। ਤੇ ਲਓ ਦੋਸਤੋ, ਤੇ ਨਾਲ ਦੀ ਨਾਲ ਆਪਾਂ ਇਹਦੀ ਭੰਨ ਤੋੜ ਵੀ ਸ਼ੁਰੂ ਕਰ ਲਈ ਆ। ਤੇ ਆਹ ਦੋਸਤੋ ਇੱਥੇ ਆਣਾ ਆ ਕਿ ਜਿਹੜਾ ਪਾਣੀ ਡੁੱਲਦਾ ਆ ਨਾ, ਤੇ ਉਹ ਇਹਦੇ ਵਿੱਚ ਜਾਊਗਾ ਤੇ ਇੱਥੇ ਜਾਊਗੀ ਪਾਣੀ ਦੀ ਬੋਤਲ।
ਐਕਸਟਰਾ।
ਆਹ ਹੈਗਾ ਆ ਆਪਸ਼ਨ ਵਿੰਟਰ ਵਾਸਤੇ, ਪਾਣੀ ਜੇਕਰ ਗਰਮ ਪੀਣਾ ਆ ਉਹਦੇ ਵਾਸਤੇ। ਤੇ ਆਹ ਜਿਹੜਾ ਆ ਠੰਡਾ ਆ, ਤੇ ਆਹ ਬਟਨ ਜਿਹੜਾ ਮੀਡੀਅਮ ਮਿਡਲ ਦੇ ਵਿੱਚ ਹੈਗਾ, ਇਹ ਨੋਰਮਲ ਟੈਂਪਰੇਚਰ ਤੇ ਤੁਸੀਂ ਜਿਹੜਾ ਪੀਣਾ। ਆਪਸ਼ਨ ਤਿੰਨੇ ਦੇ ਦਿੱਤੀਆਂ ਆ। ਬਹੁਤ ਵਧੀਆ, ਉਮੀਦ ਕਰਦੇ ਆ ਕਿ ਇਹ ਮਸ਼ੀਨ ਜਿਹੜੀ ਹੋਊਗੀ। ਤੇ ਨਾਲ ਦੀ ਨਾਲ ਪ੍ਰਦੀਪ, ਵੱਡੀ ਗੱਲ ਇਹਦੀ ਇਹ ਆ, ਆ ਥੱਲਿਓਂ ਵੀ ਖੋਲ, ਥੱਲੇ ਇਹਦੇ ਛੋਟੀ ਜਿਹੀ ਫਰਿੱਜ ਆ, ਜਿਹਦੇ ਵਿੱਚ ਜਿੱਦਾਂ ਹੁਣ ਆਫਿਸ ਦੇ ਵਿੱਚ ਇੱਥੋਂ ਪਹਿਲਾਂ ਖੋਲ੍ਹਣਾ ਪੈਣਾ, ਟੀਮ ਆ, ਤੇ ਜੇਕਰ ਉਹਨਾਂ ਨੇ ਆਪਣਾ ਲੰਚ ਵਗੈਰਾ ਲਿਆ ਕੇ ਵਿੱਚ ਰੱਖਣਾ ਆ ਇਹਦੇ, ਤੇ ਥੱਲੇ ਫਰਿੱਜ ਆ, ਇਹਦੇ ਵਿੱਚ ਆਪਣਾ ਲੰਚ ਸਟੋਰ ਕਰ ਸਕਦੇ ਆ।
ਜੀ।
ਤੇ ਇਹ ਹੈਗਾ ਕਿ ਜਿਹੜੀ ਵੱਡੀ ਫਰਿੱਜ ਆ ਨਾ, ਉਹਦੇ ਵਿੱਚ ਮੇਰੇ 'ਚ ਇੰਨਾ ਕੁ ਸਮਾਨ ਹੁੰਦਾ, ਕਈ ਵਾਰ ਜਦੋਂ ਤੁਹਾਡਾ ਲੰਚ ਜਿਹੜਾ ਹੈ ਨਾ ਉਹ ਰੱਖਣ ਨੂੰ ਥਾਂ ਨਹੀਂ ਮਿਲਦੀ ਹੁੰਦੀ।
ਜੀ
ਤਾਂ ਹੁਣ ਇਹ ਆ ਕਿ ਟੀਮ ਜਿਹੜੀ ਹੈ ਨਾ ਆਪਣਾ ਲੰਚ ਵੀ ਇੱਥੇ ਸਟੋਰ ਕਰ ਸਕਦੀ ਆ, ਤੇ ਜੇ ਜਿੱਦਾਂ ਕਿਸੇ ਨੇ ਚੋਰੀ ਚੋਰੀ ਜੇ ਕੁਛ ਖਾਣਾ ਪੀਣਾ ਆ ਨਾ, ਉਹ ਵੀ ਸਟੋਰ ਕਰ ਸਕਦਾ ਇਹਦੇ ਵਿੱਚ। ਤੇ ਪ੍ਰਦੀਪ, ਜਿਹੜੀ ਹੁਣ ਆ ਫਰਿੱਜ ਆ ਨਾ, ਇਹਦੇ ਵਿੱਚ ਵੀ ਆਹ ਸ਼ੈਲਫ ਦਿੱਤੀ ਹੋਈ ਆ, ਦੋ ਇਹਦੀਆਂ ਦਿੱਤੀਆਂ ਹੋਈਆਂ ਸੈਟਿੰਗ, ਉੱਪਰ ਜ਼ਿਆਦਾ ਸਮਾਨ ਰੱਖਣਾ ਆ ਤੇ ਚਾਹੇ ਥੱਲੇ ਰੱਖਣਾ ਇਹਦੇ।
ਜੀ। ਹੂੰ
ਤੇ ਦੂਸਰੀ ਜਿਹੜੀ ਪਿੱਛੇ ਵਿਸ਼ਾਲ ਜਿਹੜਾ ਲਾਗੇ ਆਣ ਕੇ ਨਾ ਵਿੱਚੋਂ ਦਿਖਾਲ ਕਿ ਜਿਹੜਾ ਅੰਦਰ ਵੀ ਥੋੜ੍ਹਾ ਬਹੁਤਾ ਪਾਣੀ ਡਰੇਨ ਆਊਟ ਹੁੰਦਾ ਨਾ, ਉਹਦੇ ਲਈ ਵੀ ਆਹ ਛੋਟੀ ਜਿਹੀ ਟਰੇ ਦਿੱਤੀ ਹੋਈ ਹੈ ਇਹਨਾਂ ਨੇ, ਇੱਦਾਂ ਨਿਕਲ ਜਾਂਦੀ ਆ। ਇਹਨੂੰ ਜਿਹੜਾ ਆਹ ਆ, ਤੇ ਇਹਦੇ ਵਿੱਚ ਇਹ ਨਹੀਂ ਹੈਗਾ ਕਿ ਫਰਿੱਜ ਦੇ ਵਿੱਚ ਜਿਹੜਾ ਥੋੜ੍ਹਾ ਬਹੁਤ ਪਾਣੀ ਜਿਹੜਾ ਹੈਗਾ ਡਰੇਨ ਆਊਟ ਹੋਣਾ, ਤੇ ਉਹ ਵੀ ਇਹ ਨਹੀਂ ਹੈਗਾ ਕਿ ਥੱਲੇ ਜਾ ਕੇ ਤਾਂ ਖਿੱਲਰ ਜਾਊਗਾ ਯਾ।
ਜੀ। ਚਿੱਕੜ ਨਹੀਂ ਕਰੂਗਾ, ਬਿਲਕੁਲ।
ਤੇ ਬਹੁਤ ਵਧੀਆ ਜਿੱਦਾਂ ਇੱਕ ਆਪਾਂ ਕਹਿ ਲਈਏ ਕਿ ਆਫਿਸ ਦੇ ਲਈ ਜਾਂ ਜਿੱਦਾਂ ਕੋਈ ਵੀ ਜਿੱਦਾਂ ਛੋਟੇ ਆਫਿਸ ਜਿਹੜੇ ਹੈਗੇ ਆ, ਉਹਨਾਂ ਦੇ ਵਿੱਚ ਬਹੁਤ ਵਧੀਆ ਆਈਟਮ ਹੈਗੀ ਆ।
Usefull ਹੈ ਜੀ। ਜੀ, ਤਾਂ ਤਿੰਨੋਂ ਆਪਸ਼ਨ ਜਿਵੇਂ ਆਪਾਂ ਦੇਖ ਸਕਦੇ ਹਾਂ ਵੀ ਇਹਦੇ 'ਚ ਦਿੱਤੇ ਹੋਏ ਨੇ, ਨੋਰਮਲ ਪਾਣੀ ਦੇ ਲਈ, ਗਰਮ ਪਾਣੀ ਦੇ ਲਈ ਤੇ ਸਭ ਤੋਂ ਜ਼ਰੂਰੀ ਗਰਮੀਆਂ 'ਚ ਠੰਡੇ ਪਾਣੀ ਦੀ ਆਪਸ਼ਨ।
ਠੰਡੇ ਪਾਣੀ ਦੀ। ਤੇ ਨਾਲ ਦੀ ਨਾਲ ਜਿਹੜੀ ਹੈਗੀ ਆਪਾਂ ਜੇ ਦਿਖਾ ਦਈਏ ਕਿ ਪਿੱਛੇ ਜਿਹੜੀ ਕੂਲਿੰਗ ਸਿਸਟਮ ਜਿਹੜਾ ਇਹਦਾ ਬਣਾਈ ਹੋਈ ਆ, ਤੇ ਬਹੁਤ ਵਧੀਆ ਮੈਨੂੰ ਲੱਗਦਾ ਹੈ ਇਹਦਾ ਜੋ ਸਿਸਟਮ ਆ।
ਜੀ, ਦੀਵਾਰ ਤੋਂ ਡਿਸਟੈਂਸ ਲਈ ਵੀ ਦਿੱਤੀ ਹੈ ਉਹਨਾਂ ਨੇ, ਜਾਲੀ ਦਿੱਤੀ ਹੋਈ ਹੈ।
ਐਂਡ ਬਿਲਕੁਲ ਬਿਲਕੁਲ ਬਿਲਕੁਲ। ਤੇ ਜੇ ਚੱਕਣਾ ਆ ਤੇ ਇਹਨੂੰ ਸਾਈਡਾਂ ਦੇ ਉੱਤੇ ਹੈਂਡਲਿੰਗ ਵਾਸਤੇ ਦਿੱਤੇ ਹੋਏ ਆ। ਤੇ ਲਓ ਜੀ, ਸਾਡੀ ਆਫਿਸ ਦੀ ਸ਼ਾਨ ਜਿਹੜੀ ਹੈ ਨਾ, ਸਾਡਾ ਵਾਟਰ ਕੂਲਰ ਜਿੱਦਾਂ ਡਿਸਪੈਂਸਰ ਜਿਹੜਾ ਹੈਗਾ ਆ
ਵਾਟਰ ਡਿਸਪੈਂਸਰ। ਜੀ।
ਆ ਗਿਆ ਆ। ਤੇ ਹੁਣ ਬਾਰ-ਬਾਰ ਜਿਹੜਾ ਉੱਠ ਕੇ ਨਾ ਫਰਿੱਜ ਦੇ ਬਹਾਨੇਬਾਜ਼ੀ ਨਹੀਂ ਚੱਲਣੀ। ਕਿਉਂ ਕੀ ਕਹਿਣਾ ਜੀ, ਮੈਂ ਤਾਂ ਪਾਣੀ ਪੀਣ ਚੱਲੇ ਆ, ਪਾਣੀ ਪੀਣ ਗਿਆ ਨਾ ਫਰਿੱਜ ਚੋਂ ਕਦੇ ਇੱਥੇ ਚੱਲ ਗਿਆ, ਹਾਂਜੀ ਬੋਤਲ ਖਾਲੀ ਕਰਕੇ ਰੱਖੀ ਉਹ ਸੀ ਫਰਿੱਜ ਦੇ ਵਿੱਚ, ਤੇ ਹੁਣ ਮੈਂ ਬੋਤਲ ਭਰ ਕੇ ਨਾ ਉਹਦੇ ਵਿੱਚੋਂ ਐਰੋ ਦੇ ਵਿੱਚੋਂ ਰੱਖਦਾ ਆ। ਤੇ ਹੁਣ ਵਿਸ਼ਾਲ ਜੀ ਬੜਾ ਤੁਹਾਡੇ ਨਾ ਆਫਿਸ ਤੇ ਤੁਹਾਡੇ ਟੇਬਲ ਦੇ ਸਿਰਹਾਣੇ ਇਹ ਆਪਾਂ ਦੇਣਾ ਰੱਖ, ਤੇ ਹੁਣ ਕੋਈ ਬਹਾਨੇਬਾਜ਼ੀ ਨਹੀਂ ਚੱਲਣੀ ਕਿ ਪਾਣੀ ਠੰਡਾ ਜਿਹੜਾ ਹੈ ਨਾ ਫਰਿੱਜ ਦੇ ਵਿੱਚ ਹੈ ਨਹੀਂਗਾ। ਤੇ ਦੋਸਤੋ, ਅਗਰ ਤੁਸੀਂ ਵੀ ਵੱਡੀ ਫੈਮਿਲੀ ਹੋ, ਆਪਾਂ ਸਭ ਨੂੰ ਪਤਾ ਹੈ ਕਿ ਘਰਾਂ ਦੇ ਵਿੱਚ ਜਿਹੜਾ ਹੈਗਾ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਆ ਪਾਣੀ ਦੀ।
ਹੂੰ।
ਪਾਣੀ ਦੀ ਬੋਤਲਾਂ ਜਿਹੜੀਆਂ ਪ੍ਰਦੀਪ ਪੀਣ ਲਈ ਤਾਂ ਸੌਖੀਆਂ, ਭਰ ਕੇ ਰੱਖਣਾ ਸਭ ਤੋਂ ਵੱਡਾ ਕੰਮ ਹੁੰਦਾ ਕਿ ਗਾਲਾਂ ਉਹਨੂੰ ਹੀ ਪੈਂਦੀਆਂ ਕਿ ਤੂੰ ਭਰ ਕੇ ਪੀ ਤਾਂ ਗਿਆ ਸੀਗਾ ਬਟ ਭਰ ਕੇ ਰੱਖੀ ਨਹੀਂ। ਤਾਂ ਇਹ ਕੰਮ ਜਿਹੜੇ ਹੁਣ ਆਪਾਂ ਜਿਹੜੇ ਬਹਾਨੇਬਾਜ਼ੀਆਂ ਜਿਹੜੀਆਂ ਨਾ ਉਹ ਨਿਕਲ ਜਾਣੀਆਂ।
ਬਿਲਕੁਲ।
ਤੇ ਦੋਸਤੋ, ਅਗਰ ਤੁਸੀਂ ਵੀ ਬਹਾਨੇਬਾਜ਼ੀਆਂ ਤੋਂ ਛੁਟਕਾਰਾ ਲੈਣਾ ਆ ਤਾਂ ਇੱਦਾਂ ਦੀ ਮਸ਼ੀਨ ਦਾ ਜਿਹੜਾ ਹੈਗਾ ਨਾ ਆਨੰਦ ਮਾਣ ਸਕਦੇ ਆ, ਕਿਉਂਕਿ ਕਈ ਵਾਰ ਆਪਣੇ ਘਰਾਂ 'ਚ ਪ੍ਰਦੀਪ ਫੈਮਿਲੀ ਵੱਡੀ ਹੁੰਦੀ ਆ ਤਾਂ ਫਰਿੱਜਾਂ ਆਪਣੀਆਂ ਸਪੇਸ ਨਹੀਂ ਇੰਨੀ ਹੁੰਦੀ, ਤਾਂ ਥਾਂ ਇੰਨੀ ਹੁੰਦੀ ਨਹੀਂ ਛੋ ਵੱਡੀ ਫਰਿੱਜ ਰੱਖਣ ਵਾਸਤੇ, ਬਟ ਇਹ ਬਹੁਤ ਵਧੀਆ ਆ।
ਜੀ। ਬਿਲਕੁਲ।
ਤੇ ਦੂਸਰੀ ਗੱਲ ਪ੍ਰਦੀਪ ਦੇਖਣ ਵਿੱਚ ਆਈ ਆ, ਜਿਹੜਾ ਆਪਾਂ ਘਰਾਂ ਦੇ ਵਿੱਚ ਐਰੋ ਲਾਉਂਦੇ ਆ ਨਾ, ਉਹਦੇ ਵਿੱਚ ਵੀ ਇੱਕ ਤਾਂ ਕਈ ਜਿੱਦਾਂ ਸੁਸਾਇਟੀਆਂ ਹੈਗੀਆਂ ਜਿੱਥੇ ਪਾਣੀ ਜਿਹੜਾ ਸਹੀ ਨਹੀਂ ਆਉਂਦਾ, ਉਹਦਾ ਫਿਲਟਰ ਹੀ ਬਹੁਤ ਛੇਤੀ ਖਰਾਬ ਹੋਏ ਰਹਿੰਦੇ ਆ, ਮਿੱਟੀ ਆ ਜਾਂਦੀ ਆ, ਕਦੇ ਕੁਛ ਆ ਗਿਆ, ਅਤੇ ਮਹੀਨੇ ਦੇ ਬਾਅਦ ਸਾਨੂੰ ਫਿਲਟਰ ਚੇਂਜ ਕਰਨੇ ਪੈਂਦੇ ਆ।
ਹੂੰ। ਜੀ।
ਅਤੇ ਜੇਕਰ ਆਪਾਂ ਉਹੀ ਹੀ ਪੈਸਾ, ਇੰਨਾ ਐਕਸਪੈਂਸਿਵ ਤਾਂ ਹੈ ਨਹੀਂ ਗੀ, ਵੱਡੀਆਂ ਜਿਹੜੀਆਂ ਬੋਤਲਾਂ ਆਉਂਦੀਆਂ ਉਹ ਲੈ ਆਵੋ।
ਜੀ।
ਅਤੇ ਚਲੋ ਗਰਮੀ ਗਰਮੀ ਤਾਂ ਜ਼ਰੂਰ ਆਪਾਂ ਕਹਿ ਲਈਏ ਕਿ ਜੇ ਹੈਲਥ ਹੈਲਥੀ ਆ ਤਾਂ healthy health is wealth, ਠੀਕ ਹੈ ਨਾ, ਕਿ ਸਿਹਤ ਹੈਗੀ ਆ ਤਾਂ ਸਿਹਤ ਤੋਂ ਵੱਡੀ ਕੋਈ ਚੀਜ਼ ਮੇਰੇ ਹਿਸਾਬ ਦੇ ਨਾਲ ਨਹੀਂ ਹੈਗੀ।
Health is wealth ਜੀ। ਹੂੰ।
ਕਰ ਆਪਾਂ ਜੇ ਸਿਹਤ ਨੂੰ ਇਗਨੋਰ ਕਰਦੇ, ਸਪੈਸ਼ਲੀ ਪਾਣੀ ਜਿਹੜਾ ਆ, ਪਾਣੀ ਸਿਹਤ ਲਈ ਕਿੰਨਾ ਕੁ ਜ਼ਰੂਰੀ ਆ ਤਾਂ ਕਿੰਨਾ ਕੁ ਇੰਪੋਰਟੈਂਟ ਹੈਗਾ ਉਹ ਆਪਾਂ ਨੂੰ ਸਭ ਨੂੰ ਪਤਾ। ਪਾਣੀ ਬਿਨਾਂ ਆਪਾਂ ਸਪੈਸ਼ਲੀ ਗਰਮੀਆਂ ਦੇ ਵਿੱਚ ਬਹੁਤ ਹੀ ਔਖਾ ਆ।
ਤੇ ਜੇਕਰ ਆਪਾਂ ਆਰਓ ਲਾਉਂਦੇ ਹਾਂ, ਇੱਕ ਤਾਂ ਪਾਣੀ ਬਹੁਤ ਵੇਸਟ ਹੁੰਦਾ ਆ।
ਜੀ।
ਇੱਕ ਕੱਪ ਆਪਾਂ ਜਦੋਂ ਕੱਢਦੇ ਆ ਨਾ ਆਰਓ ਦੇ ਵਿੱਚੋਂ, ਤਾਂ ਮੇਰੇ ਖਿਆਲ ਲੀਟਰ ਕ ਪਾਣੀ ਤਾਂ ਉਹ ਨਾ ਬਾਹਰ ਬਹਾ ਦਿੰਦਾ ਆ।
ਆਰ ਓ ਚੋਂ ਬਹਾ ਦਿੰਦਾ ਆ। ਹੂੰ।
ਸਭ ਤੋਂ ਵੱਡੀ ਗੱਲ ਇਹ ਕਿ ਪਾਣੀ ਦੀ ਜਿਹੜੀ ਵੇਸਟੇਜ ਆ ਨਾ, ਮੇਰੇ ਹਿਸਾਬ ਦੇ ਨਾਲ ਤਾਂ ਵੈਸੇ ਤਾਂ ਜਿੱਦਾਂ ਜਦੋਂ ਇਹ ਜਿਹੜੀ ਬੋਤਲਾਂ ਜਿਹੜੀਆਂ ਆਪਾਂ ਆਉਂਦੀਆਂ ਆ, ਉਹ ਵੀ ਫਿਲਟਰ ਕੀਤੀਆਂ ਹੁੰਦੀਆਂ ਆ, ਬਟ ਉਹਨਾਂ ਦਾ ਫਿਲਟਰ ਕਰਨ ਦਾ ਸਿਸਟਮ ਵੱਖਰਾ ਹੋਣਾ ਆ। ਉਹ ਪਾਣੀ ਜਿਹੜਾ ਵਿੱਚੋਂ ਫਿਲਟਰਾਈਜ਼ ਕਰਕੇ ਪਾਉਂਦੇ ਆ, ਉਹ ਇਹ ਚੀਜ਼ ਨਹੀਂ ਹੈਗੀ ਕਿ ਉਹ ਜਦੋਂ ਫਿਲਟਰ ਹੁੰਦਾ ਆ ਤਾਂ ਉਹ ਜਿੱਦਾਂ ਕਹਿੰਦੇ ਹੁੰਦੇ ਨਾ ਜਿਹੜੀ ਇੱਥੇ ਵੇਸਟੇਜ ਵਾਲੀ ਪਾਈਪ ਜਿਹੜੀ ਆ ਲਗਾਤਾਰ ਡਰੇਨ ਆਊਟ ਹੁੰਦਾ ਰਹਿੰਦਾ ਆ।
ਜੀ। ਹੂੰ। ਜੀ ਜੀ। ਨਿਕਲੀ ਜਾਂਦਾ ਰਹਿੰਦਾ।
ਬਟ ਇਹ ਚੀਜ਼ਾਂ ਜਿਹੜੀਆਂ ਹੈਗਾ ਕਿ ਥੋੜ੍ਹਾ ਬਹੁਤਾ ਆਪਾਂ ਜਿੱਦਾਂ ਕਹਿੰਦੇ ਹੁੰਦੇ ਨਾ ਪਾਣੀ ਸੇਵ ਵਾਸਤੇ, ਤਾਂ ਉਹ ਵੀ ਚੀਜ਼ਾਂ ਮੈਂ ਮੇਰੇ ਹਿਸਾਬ ਦੇ ਨਾਲ ਇਹ ਚੀਜ਼ਾਂ ਵਧੀਆ ਆ ਕਿ ਸਪੈਸ਼ਲੀ ਆਫਿਸਿਸ ਦੇ ਵਿੱਚ ਜਿੱਥੇ ਪ੍ਰੋਬਲਮ ਹੈਗੀ ਆ ਕਿ ਛੋਟੀਆਂ ਫਰਿੱਜਾਂ, ਨੋਰਮਲੀ ਤਾਂ ਆਫਿਸ ਜਿੱਥੇ ਹੈਗੇ ਉੱਥੇ ਵੱਡੀਆਂ ਫਰਿੱਜਾਂ ਹੁੰਦੀਆਂ ਹੀ ਨਹੀਂ ਗੀਆਂ, ਤਾਂ ਠੰਡੇ ਪਾਣੀ ਵਾਸਤੇ ਇੱਦਾਂ ਦੀਆਂ ਲਵੋ ਫਰਿੱਜਾਂ ਅਤੇ ਕਰੋ ਆਨੰਦ ਮਾਣੋ।
ਹੂੰ। ਜੀ ਜੀ ਜੀ।
ਦੋਸਤੋ, ਮਿਲਦੇ ਹਾਂ ਫਿਰ ਕਿਸੇ ਹੋਰ vlog ਦੇ ਨਾਲ। ਟਿਲ then, ਸਤਿ ਸ਼੍ਰੀ ਅਕਾਲ।